ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਵਿਊ ਦੇਖੋ, ਵਿਊ ਵਿਖਾਉਣਾ ਤੁਹਾਨੂੰ, ਦਿਖਾ ਵੀ ਅੜੀ ਸਾਰਾ, ਫਿਰ ਕਰਦੇ ਆਂ ਗੱਲ। ਇੱਧਰ ਸਾਰਾ ਘੁਮਾ ਦੇ ਆਂ। ਲਿਆ ਕੇ। ਲਓ ਵੀ ਸੱਜਣੋ, ਜਿੱਥੇ ਮਰਜ਼ੀ ਦੁਨੀਆ ਦੀ ਕਿਸੇ ਧਰਤੀ ਤੇ ਤੁਸੀਂ ਚੱਲ ਜਾਓ, ਕਿੱਡੇ ਸੋਹਣੇ ਸੋਹਣੇ ਮੁਲਕ ਨੇ, ਪਰ ਜੋ ਨਜ਼ਾਰਾ ਆਹ ਹੈ ਨਾ, ਆਹ ਬੰਦੇ ਖੇਤਾਂ 'ਚ ਬੈਠੇ ਨੇ ਤੇ ਆਹ ਤਾਂ ਇਹਦੀ ਵੱਖਰੀ ਓ ਗੱਲ ਆ। ਆਹ ਥੱਲੇ ਡੰਗਰ ਬੰਨ੍ਹੇ ਹੋਏ ਨੇ, ਐਡਾ ਸੋਹਣਾ ਵਿਊ, ਇੱਥੇ ਮੰਜੀ ਡਾਹੀ ਹੋਵੇ ਤੇ ਮਹਿਫਲ ਸਜੀ ਹੋਵੇ ਯਾਰਾਂ ਦੀ, ਤੇ ਮੈਂ ਕਹਿੰਦਾ ਨਜ਼ਾਰਾ ਹੀ ਵੱਖਰਾ। ਮੇਰਾ ਤਾਂ ਨਾ ਥੋੜ੍ਹਾ ਦਿਲ ਧੜਕਦਾ ਹੈ ਇਹੋ ਜਿਹੀ ਥਾਂ ਤੇ, ਮਤਲਬ ਰੂਹ 'ਚ ਵਸਿਆ ਹੋਇਆ ਮੇਰਾ। ਮੈਨੂੰ ਐ ਨਹੀਂ ਹੈਗਾ ਵੀ ਮੇਰੇ ਘਰੇ ਵੱਡਾ ਵੱਡਾ ਪੱਥਰ ਲੱਗਿਆ ਹੋਵੇ ਜੀ, ਐਡੀ ਕੋਠੀ ਹੋਵੇ। ਉਹ ਜਿਵੇਂ ਪੁਰਾਣੇ ਘਰ ਹੁੰਦੇ ਸੀ ਨਾ, ਬਸ ਉਵੇਂ ਹੀ ਪੁਰਾਣਾ ਘਰ ਹੋਵੇ, ਐ ਦੇਸੀ ਆ, ਖੁੱਲ੍ਹਾ ਜਿਹਾ ਪੂਰਾ ਹੋਵੇ, ਕੀਲੇ 'ਚ ਘਰ, ਇੱਕ ਪਾਸੇ ਡੰਗਰ ਤੁਰੇ ਫਿਰਦੇ ਨੇ, ਘੋੜੇ, ਬੱਕਰੇ, ਕੁੱਤੇ ਕਾਤੇ, ਸਾਰੇ ਮੁਰਗੇ ਵਿੱਚ ਤੁਰੇ ਫਿਰਦੇ ਨੇ, ਤਾਂ ਮੈਂ ਕਹਿੰਦਾ ਨਜ਼ਾਰਾ ਹੀ ਵੱਖਰਾ, ਬਾਹਲੀ ਘੈਂਟ ਚੀਜ਼ ਆ। ਆ ਜਾ, ਆ ਜਾ, ਆਹ ਸਾਡਾ ਪੁਰਾਣਾ ਮਿੱਤਰ ਆ ਗਿਆ, ਬਿੱਲਾ ਚਤਰਪੁਰੀਆ, ਸਾਰੇ ਜਾਣਦੇ ਨੇ, ਬਹੁਤ ਪੁਰਾਣਾ ਬੰਦਾ ਸਾਡਾ, ਪੁਰਾਣਾ ਭਰਾ ਏ। ਕਿਉਂ ਬਿੱਲੇ, ਇਹਦੇ ਵਰਗੀ ਚੀਜ਼ ਮਿਲ ਜੂ ਕਿਤੇ?
ਨਾ ਜੀ, ਨਾ ਜੀ, ਨਜ਼ਾਰਾ
ਆਹ ਨਜ਼ਾਰਾ ਬਾਈ, ਨਜ਼ਾਰਾ ਹੀ, ਦਿਲ ਖੁਸ਼ ਹੋ ਗਿਆ ਪੂਰਾ ਆਤਮਾ ਨੂੰ, ਮੈਂ ਕਹਿੰਦਾ ਪੁੱਛੋ ਨਾ ਕੁਛ।
ਸਕੂਨ ਮਿਲਦਾ ਹੈ ਐਸੀ ਜਗ੍ਹਾ ਤੇ।
ਮੇਰੀ ਜ਼ਿੰਦਗੀ ਦੀ ਇੱਕੋ ਹੀ ਖਵਾਹਿਸ਼ ਰਹਿ ਗਈ, ਬਾਕੀ ਤਾਂ ਰੱਬ ਨੇ ਸਾਰੀਆਂ ਪੂਰੀਆਂ ਕੀਤੀਆਂ, ਵੀ ਰੱਬਾ ਬਸ ਮੇਰਾ ਕਿਸੇ ਦਿਨ ਇਹੋ ਜਿਹਾ ਸਿਸਟਮ ਬਣਾ ਦੇ ਮੇਰਾ। ਵਾਹ, ਜਿਉਂਦੇ ਵਸਦੇ ਰਹੋ, ਆਪਣਾ ਘਰ ਦੀਆਂ ਖੁਰਾਕਾਂ ਖਾਓ, ਘਰੇ ਜ਼ਿਆਦਾ ਨਹੀਂ ਤਾਂ ਇੱਕ ਮੱਝ ਜ਼ਰੂਰ ਰੱਖੋ, ਠੀਕ ਆ? ਬਾਹਰਲਾ ਛੱਡੋ, ਆਹ ਟੌਰਾਂ ਸ਼ੌਰਾਂ ਨਾਲੋਂ ਜਿਹੜੀ ਆਹ ਚੀਜ਼ ਜ਼ਿੰਦਗੀ ਹੈ ਨਾ, ਇਹਦੇ ਵਰਗੀ ਰੀਸ ਨਹੀਂ ਹੈਗੀ।
ਜਿਵੇਂ ਆਪਾਂ ਉਰੇ ਖੜ੍ਹੇ ਆ, 10 ਸਾਲ ਉਮਰ ਵਧ ਜੂਗੀ ਬੰਦੇ
10 ਸਾਲ, 110% 10 ਸਾਲ ਉਮਰ ਵਧ ਜੂ, ਜਿਹੜਾ ਬੰਦਾ ਇਸ ਮਾਹੌਲ 'ਚ ਰਹਿੰਦਾ। ਕੁਦਰਤੀ ਗੱਲ ਹੈ ਇਹ। ਆਹ ਯਾਰ ਕਿਤੇ ਮਿਲਣੀ ਆ, ਠੰਡੀਆਂ ਬੋਹੜ ਦੀਆਂ ਛਾਵਾਂ, ਆਏ ਹਾਏ ਹਾਏ। ਇਹ ਜਿਹੜੇ ਪਿਆਰ ਕਰਦੇ ਨੇ ਉਹਨਾਂ ਨੂੰ ਪਤਾ ਹੈ ਯਾਰ। ਆਏ ਹਾਏ ਹਾਏ, ਓ ਰੱਬਾ, ਸੱਚਿਆ ਪਾਤਸ਼ਾਹ ਮਾਲਕਾ ਮੇਰਿਆ। ਆਹਾ, ਆਹ ਨਜ਼ਾਰਾ ਕਿਤੇ ਮਿਲਣਾ ਯਾਰ, ਕਿਤੇ ਕਿਤੇ ਨਹੀਂ ਮਿਲਣਾ। ਲੱਭਣੀ ਨਹੀਂ ਮੌਜ ਪੰਜਾਬ ਵਰਗੀ। ਆ ਖੜ੍ਹੀ ਆ ਬੂਰੀ ਰਾਵੀ। ਹਾਂ, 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 ਹਾਂ। ਬਾਹਲਾ ਨਜ਼ਾਰਾ ਯਾਰ, ਬਾਹਲਾ। ਲੈ, ਆਹ ਅਚਾਰ ਚੂਰ ਪਾਇਆ ਹੋਇਆ ਬਾਈ ਹੋਣਾਂ ਨੇ, ਪੂਰਾ ਸੋਹਣਾ ਮਾਹੌਲ ਆ, ਪੂਰਾ ਬਹੁਤ ਸੋਹਣਾ। ਹਾਂ।
ਆਪਾਂ ਡਾਈ ਵਰਤਦੇ ਆ, ਹੋਰ ਵਰਤਦੇ ਆ।
ਹੈਂ?
ਜਿਹੜਾ ਡਾਈ ਯੂਰੀਆ ਵਰਤਦੇ।
ਹਾਂ, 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 ਹਾਂ। ਨਹੀਂ, ਨਹੀਂ, ਇਹਦਾ ਤੁਸੀਂ ਇਹਦਾ ਲਾਈ ਹੋਈ ਆ ਅੰਦਰ ਗੋਬਰ ਮਸ਼ੀਨ ਵਾਲੀ ਜੁਗਾੜ? ਪਿੱਛੇ ਲਾਇਆ ਹੋਇਆ। ਠੀਕ ਆ, ਠੀਕ ਆ, ਠੀਕ ਆ। ਸਾਡੇ ਬਾਈ ਜੀ ਹੋਣਾਂ ਦੇ ਘਰ ਨੇ ਇਹ, ਸਾਰੀ ਜ਼ਮੀਨ 'ਚ ਹੀ ਬੈਠੇ ਨੇ ਇਹ, ਤੇ ਸਾਰੇ ਆ ਇਹਨਾਂ ਦੇ ਘਰ ਨੇ ਸਾਰੇ। ਬਹੁਤ ਸੋਹਣਾ ਮਾਹੌਲ ਆ ਯਾਰ, ਬਾਹਲਾ ਸੋਹਣਾ, ਸੋਹਣਾ ਮਾਹੌਲ, ਬਹੁਤ ਸੋਹਣਾ। ਆਹ ਮੌਜਾਂ ਨਹੀਂ ਮਿਲਣੀ। ਆਹ ਪੁਰਾਣੇ ਘਰ।
ਇਹ ਖਾਲਸਾ ਜੀ, ਬਹਿ ਜਾਓ।
ਬਹਿ ਗਏ ਜੀ, ਬਹਿ ਗਏ।
ਕੱਚੀਆਂ ਕੰਧਾਂ ਹੁੰਦੀਆਂ ਸੀ, ਇੱਕੋ ਟੱਬਰ ਬੈਠ ਕੇ।
ਹਾਂ, ਹਾਂ।
ਚਹਿਲ ਸਾਹਿਬ।
ਹਾਂਜੀ, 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 ਹਾਂਜੀ। ਹੈਲੋ ਜੀ, ਹੈਲੋ। ਖਾਲਸਾ ਜੀ, ਬਿੱਲਾ ਚਤਰਪੁਰੀਆ। ਇਹ ਦੇਖ ਲਾ, ਚਾਰ ਪਿੰਡਾਂ ਦੇ ਵਿਚਾਲੇ ਬੈਠੇ ਨੇ, ਭੋਲੀਆ, ਅੰਨੀਆਂ, ਭੱਦਲ ਥੂਆ, ਇਧਰਲੇ ਪਾਸੇ ਸ਼ਹਿਰ। ਹੈਂ? ਬਹੁਤ ਸੋਹਣਾ। ਜਿਹਨੂੰ ਜਿਹਨੂੰ ਯਾਰ ਲੱਗਦਾ ਵਧੀਆ ਵੀ ਹਾਂ, ਇਹੋ ਜਿਹੇ ਮਾਹੌਲ 'ਚ ਰਹਿਣਾ ਵਧੀਆ ਲੱਗਦਾ, ਪਿੰਡ 'ਚ ਰਹਿਣਾ ਵਧੀਆ ਲੱਗਦਾ, ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ, ਠੀਕ ਆ? ਕੋਈ ਮੈਂ ਨਹੀਂ ਕਹਿੰਦਾ ਵੀ ਸ਼ਹਿਰ ਕੋਈ ਮਾੜਾ ਹੁੰਦਾ, ਪਰ ਜਿਹੜਾ ਸਕੂਨ ਆ ਅਸਲੀ, ਜਿਹੜੀਆਂ ਖੁਰਾਕਾਂ ਨੇ ਪਿੰਡ ਦੀਆਂ। ਦੇਖੋ, ਤੜਕੇ ਤੋਂ ਬੰਦੇ ਆਪਦੇ ਕੰਮ ਲੱਗ ਜਾਂਦੇ ਨੇ, ਜਦੋਂ ਤੜਕੇ ਤੋਂ ਕੰਮ ਲੱਗ ਜਾਣਾ ਤੇ ਫਿਰ ਖੁਰਾਕ ਵੀ ਉਹੋ ਜਿਹੀ ਖਾਣੀ ਆ। ਘਰ ਦੀਆਂ ਮੈਸਾਂ ਨੇ, ਠੀਕ ਆ, ਤੇ ਆਪਦੇ ਵਾਸਤੇ ਜਿਹੜੀ ਸਬਜ਼ੀ ਸੁਬਜ਼ੀ ਕਰਦੇ ਨੇ, ਬਿਨਾਂ ਉਹ ਤੋਂ ਕਰਦੇ ਨੇ, ਸਪਰੇਹਾਂ ਰੇਹਾਂ ਤੋਂ। ਬਹੁਤ ਸੋਹਣਾ ਮਾਹੌਲ, ਬਹੁਤ ਸੋਹਣਾ।